ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੰਸ ਰਾਜ ਹੰਸ ਜੀ ਵੱਲੋਂ ਆਪਣੀ ਜਿੱਤ ਨੂੰ ਪੱਕੀ ਕਰਦਿਆਂ ਧੂੰਆਂਧਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਦੌਰਾਨ ਉਹ ਆਪਣੇ ਵੋਟਰਾਂ ਨੂੰ ਗੀਤ ਗਾਉਂਦੇ ਵੀ ਸੁਣਾਈ ਦੇ ਰਹੇ ਹਨ ਅਤੇ ਲੋਕਾਂ ਦਾ ਉਹਨਾਂ ਨੇ ਦਿਲ ਵੀ ਜਿੱਤ ਲਿਆ ਹੈ। ਇਸ ਮੌਕੇ ਉਹਨਾਂ ਨੇ ਕਈ ਜਗ੍ਹਾ ਆਪਣੇ ਸਰੋਤਿਆਂ ਨੂੰ, ਵੋਟਰਾਂ ਨੂੰ ਗੀਤ ਸੁਣਾਏ ਅਤੇ ਉਹਨਾਂ ਦਾ ਦਿਲ ਜਿੱਤ ਲਿਆ। ਆਓ ਦਿਖਾਉਂਦੇ ਹਾਂ ਇਸ ਵੀਡੀਓ ਵਿੱਚ ਕਿਵੇਂ ਉਹ ਆਪਣੇ ਵੋਟਰਾਂ ਨੂੰ ਗੀਤਾਂ ਰਾਹੀਂ ਨਿਹਾਲ ਕਰ ਰਹੇ ਹਨ।
ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ, ਹੋਰ ਕੀ ਮੰਗਣਾ ਵੇ ਮੈਂ ਰੱਬ ਕੋਲੋਂ, ਇੱਕ ਖੈਰ ਮੰਗਾਂ ਤੇਰੇ ਦਮ ਦੀ। ਸਰਦਾਰ ਕਰਤਾਰ ਸਿੰਘ ਸਿੱਖਾਂ ਵਾਲਾ। ਬਾਝ ਸੱਜਣ ਲਜਪਾਲ ਤੇਰੇ ਵੇ ਮੈਂ ਕੋਝੀ ਆਂ ਕਿਹੜੇ ਕੰਮ ਦੀ। ਰੈਣ ਗਮ ਕਰਾਂ ਤੇ ਮੈਂ ਮਰ ਜਾਵਾਂ, ਓ ਮੈਂ ਮਰ ਜਾਵਾਂ। ਮੇਰੇ ਯਾਰ ਦੀ ਯਾਰੀ ਕੁਝ ਹੋਰ ਹੋ ਗਈ, ਜਿਹੜੀਆਂ ਅੱਖਾਂ ਨਾਲ ਉਹ ਤੱਕਦਾ ਸੀ, ਅੱਖਾਂ ਉਹੀ ਤੇ ਨਜ਼ਰ ਕੁਝ ਹੋਰ ਹੋ ਗਈ। ਨਿਤ ਖੈਰ ਮੰਗਾਂ, ਨਿਤ ਖੈਰ ਮੰਗਾਂ, ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ। ਹੋਵੇ ਸੱਜਣਾਂ ਦੀ ਉਮਰ ਲੰਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾਂ।
ਹੋਰ ਮੰਗਦੀ, ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਜਦੋਂ ਕੰਮਕਾਰ ਹੋ ਗਏ, ਜੋ ਮੇਰੇ ਸੁਪਨੇ ਪੂਰੇ ਹੋ ਗਏ, ਤੇ ਫਿਰ ਮੋਦੀ ਨੂੰ ਵੀ ਕਵਾਂਗੇ, ਆ ਜਾ ਹੁਣ ਮੋਦੀ ਤੇਰਾ ਰਸਤਾ ਉਡੀਕਦੇ ਆਂ।
ਮੋਦੀ ਤੇਰਾ ਰਸਤਾ ਉਡੀਕਦੇ ਆਂ।
ਆ ਜਾ ਸੱਜਣਾ ਵੇ ਤੇਰਾ ਰਸਤਾ ਉਡੀਕਦੇ ਆਂ।
ਆ ਜਾ ਸੱਜਣਾ ਵੇ ਤੇਰਾ ਰਸਤਾ ਉਡੀਕਦੇ ਆਂ।
ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ।
ਅੱਖੀਆਂ ਉਡੀਕਦੀਆਂ,
ਦਿਲ ਵਾਜਾਂ ਮਾਰਦਾ। ਆ ਜਾ ਜਾਣ ਵਾਲਿਆ, ਵਾਸਤਾ ਈ ਪਿਆਰ ਦਾ।
ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਤੈਨੂੰ ਅੱਖੀਆਂ ਉਡੀਕਦੀਆਂ।
ਸੱਜਣਾ ਸੋਹਣਿਆ ਓਏ ਤੈਨੂੰ ਅੱਖੀਆਂ ਉਡੀਕਦੀਆਂ। ਠੋਡੀ ਉੱਤੇ ਤਿਲ ਤੇਰੀ ਬਾਂਹ ਤੇ ਮੋਰਨੀ।
ਠੋਡੀ ਉੱਤੇ ਤਿਲ ਤੇਰੀ
ਦੇਖੋ, ਮੈਂ ਵਣਜਾਰਿਆਂ ਨਾਲ ਵੀ ਰਿਹਾ, ਸਪੇਰਿਆਂ ਨਾਲ ਵੀ ਰਿਹਾ। ਇੱਕ ਗੀਤ ਗਾਇਆ ਸੀ, ਨੱਚਣ ਤੋਂ ਪਹਿਲਾਂ, ਨੱਚਣ ਤੋਂ ਪਹਿਲਾਂ, ਨੱਚਣ ਤੋਂ ਪਹਿਲਾਂ ਮੋਦੀ ਨੂੰ ਹੁਣ ਵੋਟਾਂ ਦਿਆਂਗੇ, ਮੋਦੀ ਨੂੰ ਹੁਣ ਵੋਟਾਂ ਦਿਆਂਗੇ। ਕੋਕਾ ਨਹੀਂ ਚਾਹੀਦਾ, ਵੋਟਾਂ। ਕੋਕਾ ਬਾਅਦ ਚ ਲੈ ਲਾਂਗੇ। ਕੋਕਿਆਂ ਦੇ ਨੱਚਣ ਤੋਂ ਪਹਿਲਾਂ ਮੋਦੀ ਨੂੰ ਹੁਣ ਵੋਟਾਂ, ਮੋਦੀ ਨੂੰ ਹੁਣ। ਕਿਸੇ ਨੂੰ ਨਹੀਂ ਹੁਣ ਧੋਖਾ ਦਿਆਂਗੇ, ਕਿਸੇ ਨੂੰ ਨਹੀਂ ਹੁਣ ਧੋਖਾ ਦਿਆਂਗੇ। ਜੋ ਕਵਾਂਗੇ ਕਰਕੇ ਦਿਖਾ, ਉਹਨੂੰ ਦਿਲ ਵੀ ਦਿਆਂਗੇ, ਦਿਲ ਵੀ ਦਿਆਂਗੇ।